ਤਾਜਪੁਰ ਚੌਕ ਤੋਂ ਆਂਦੇ ਹੀ ਜੀ ਉਹ ਸਾਡੇ ਪਿੱਛੇ ਲੱਗ ਗਏ ਸੀਗੇ। ਮੇਨ ਰੋਡ ਆਂਦਾ ਜੀ Tajpur Road ਦਾ, ਜਿਹੜਾ ਪੁਲ ਦੇ ਥੱਲੋਂ ਉਹਨਾਂ ਨੇ ਸਾਨੂੰ ਗਾਈਡ ਕਰਨਾ ਸ਼ੁਰੂ ਕਰਤਾ। ਜਦੋਂ ਅਸੀਂ ਸ਼ਨੀਦੇਵ ਮੰਦਿਰ ਦੇ ਕੋਲ ਆਏ, ਇੱਥੇ ਮੋੜ ਤੇ ਆਏ, ਕਿਸ਼ੋਰ ਜੂਸ ਵਾਲਾ ਹੈਗਾ ਜੀ, ਉੱਥੇ ਉਹਨੇ ਮੋੜ ਤੇ ਸਾਡੀ ਗੱਡੀ ਰੋਕ ਲਈ। ਬਾਂਹ 'ਚ ਵੀ ਲੱਗੀ ਹੈ, ਨਾਲ ਮੋਟਰਸਾਈਕਲ ਤੇ ਮਾਰਿਆ ਜੀ, ਮੋਬਾਈਲ ਵੀ ਮੇਰਾ ਖੋਹ ਲਿਆ। ਉੱਧਰੋਂ ਜਦੋਂ ਅਸੀਂ ਆਂਦੇ ਪਏ ਸੀਗੇ, ਜਦੋਂ ਰੌਲਾ ਪਾਇਆ, ਸਾਡੇ ਭਰਾ ਸੀਗੇ, ਤਾਂ ਉਹਨੇ ਜਿਹੜੇ ਚੋਰ ਦੇ ਪਿੱਛੇ ਭੱਜੇ ਤੇ ਚੋਰ ਨੂੰ ਜਦੋਂ ਦੋ ਚਾਰ ਇੱਟਾਂ ਮਾਰੀਆਂ ਤਾਂ ਉਹ ਆਪਣਾ ਬਾਈਕ ਛੱਡ ਕੇ ਚਲੇ ਗਏ। ਤੇ ਉਹਨਾਂ ਨੇ ਦੋ ਚਾਰ ਇੱਟਾਂ ਮਾਰੀਆਂ, ਜਦ ਕਿ ਉਹਦੇ ਪਿੱਛੇ ਫਿਰ ਗਏ, ਉਹ ਫਿਰ ਦੁਬਾਰਾ ਦਾਤ ਲੈ ਕੇ ਸਾਡੇ ਪਿੱਛੇ ਪਿੱਛੇ ਆਉਣ ਲੱਗ ਗਿਆ ਸੀ। ਜਿਹੜਾ ਦੂਜਾ ਮੋਟਰਸਾਈਕਲ ਚਲਾਉਂਦਾ ਪਿਆ ਸੀਗਾ, ਉਹਦੀ ਮੋਟਰਸਾਈਕਲ ਜਦੋਂ ਬੰਦ ਹੋਈ ਹੈ ਤਾਂ ਉਹਨੂੰ ਪਤਾ ਲੱਗ ਗਿਆ ਕਿ ਸਾਨੂੰ ਘੇਰਾ ਪੈ ਗਿਆ ਜੀ। ਉਹ ਵੀ ਫਿਰ ਫਰਾਰ, ਮੌਕੇ ਤੇ ਫਰਾਰ ਹੋ ਗਿਆ। ਜੇਲ੍ਹ ਦੇ ਕੋਲ ਪੁਲੀ ਹੈ ਜੀ, ਉੱਥੇ ਬੜੇ ਕਾਰਨਾਮੇ ਹੁੰਦੇ ਆ ਜੀ, ਉੱਥੇ ਬੰਦਾ 7 ਵਜੇ ਤੋਂ ਬਾਅਦ ਨਹੀਂ ਜਾ ਸਕਦਾ ਜੀ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ, ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਕ੍ਰਾਈਮ ਗ੍ਰਾਫ ਜਿਹੜਾ ਲਗਾਤਾਰ ਵੱਧ ਰਿਹਾ। ਤਾਂ ਦੱਸ ਦਈਏ ਕਿ ਚੋਰਾਂ ਦੇ ਹੌਸਲੇ ਦਿਨ ਬ ਦਿਨ ਜਿਹੜੇ ਹੈ ਬੁਲੰਦ ਹੋ ਰਹੇ ਨੇ। ਬੇ.ਖੌ.ਫ਼ ਚੋਰ ਜਿਹੜੇ ਨੇ ਰੋਡ ਤੇ ਰਾਤ ਨੂੰ ਘੁੰਮਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦਾ ਖੌਫ ਜਿਹੜਾ ਹੈ ਬਿਲਕੁਲ ਵੀ ਨਹੀਂ ਹੈਗਾ। ਤਾਂ ਦੱਸ ਦਿੰਦੇ ਆ, ਸੀਸੀਟੀਵੀ ਵੀਡੀਓ ਜਿਹੜੀ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਜਿਹਦੇ ਵਿੱਚ ਕਿਸ ਤਰੀਕੇ ਮੋਟਰਸਾਈਕਲ ਸਵਾਰ ਦੋ ਚੋਰ ਜਿਹੜੇ ਨੇ ਉਹਨਾਂ ਵੱਲੋਂ ਜਿਹੜਾ ਇੱਕ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। Tajpur Road ਦੀ ਵੀਡੀਓ ਹੈ, ਕਿਸ ਤਰੀਕੇ ਮੋਟਰਸਾਈਕਲ ਤੋਂ ਉਤਰਦੇ ਨੇ ਤਾਂ ਉਸ ਤੋਂ ਬਾਅਦ ਹੱਥਾਂ ਦੇ ਵਿੱਚ ਉਹਨਾਂ ਦੇ ਜਿਹੜਾ ਹਥਿਆਰ ਹੁੰਦਾ ਹੈ, ਜਿਸ ਦਾਤ ਨਾਲ ਉਹਨਾਂ ਨੇ ਜਿਹੜਾ ਹਮਲਾ ਕੀਤਾ। ਛੋਟੇ ਛੋਟੇ ਬੱਚੇ ਹੁੰਦੇ, ਉਹ ਪਰਿਵਾਰ ਨਾਲ ਗੱਲਬਾਤ ਕਰਦੇ ਹੈ। ਆਖਿਰਕਾਰ ਕਿਸ ਜਗ੍ਹਾ ਦੇ ਉੱਤੇ ਉਹਨਾਂ ਨਾਲ ਜਿਹੜੀ ਹੈ ਉਹ ਘਟਨਾ ਜਿਹੜੀ ਹੈ ਕਿਸ ਜਗ੍ਹਾ ਦੇ ਉੱਤੇ ਘਟੀ ਸੀਗੀ। ਮੋਟਰਸਾਈਕਲ ਪਿੱਛੇ ਦੇਖ ਸਕਦੇ ਹੋ, ਉਹੀ ਮੋਟਰਸਾਈਕਲ ਆ। ਹੈਲਮਟ ਜਿਹੜਾ ਹੈ, ਦੱਸ ਦਿੰਦੇ ਆ ਕਿ ਕਾਨੂੰਨ ਵੱਲੋਂ ਦੱਸਿਆ ਜਾਂਦਾ ਕਿ ਹੈਲਮਟ ਲਗਾ ਕੇ ਚਲੋ, ਤਾਂ ਪਰਿਵਾਰ ਜਿਹੜਾ ਰਾਤ ਨੂੰ ਵੀ ਹੈਲਮਟ ਲਗਾ ਕੇ ਚੱਲ ਰਿਹਾ ਸੀਗਾ, ਜਿਸ ਕਰਕੇ ਉਹਨਾਂ ਦਾ ਜਿਹੜਾ ਬਚਾਅ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦਾਤ ਜਿਹੜਾ ਉਹਨਾਂ ਦੇ ਹੈਲਮਟ ਦੇ ਉੱਤੇ, ਸਿਰ ਦੇ ਉੱਤੇ ਮਾਰਿਆ ਗਿਆ, ਤਾਂ ਮੋਟਰਸਾਈਕਲ ਉੱਤੇ ਵੀ ਜਿਹੜਾ ਉਹਨਾਂ ਵੱਲੋਂ ਦਾਤ ਮਾਰਿਆ ਗਿਆ, ਪਰ ਉਹ ਪਰਿਵਾਰ ਦਾ ਬਚਾਅ ਰਹਿ ਗਿਆ। ਗੱਲਬਾਤ ਕਰਦੇ ਉਸ ਪਰਿਵਾਰ ਨਾਲ, ਆਖਿਰਕਾਰ ਕਿਸ ਜਗ੍ਹਾ ਦੀ ਜਿਹੜੀ ਉਹ ਘਟਨਾ ਹੈ ਘਟੀ ਹੈ, ਸੋ ਜਾਣਾਂਗੇ ਕਿੱਥੋਂ ਆ ਰਿਹਾ ਸੀਗਾ ਪਰਿਵਾਰ, ਕਿੰਨੇ ਵਜੇ ਰਾਤ ਦਾ ਜਿਹੜਾ ਮਾਮਲਾ ਹੈ। ਹਾਂਜੀ, ਕੀ ਨਾਮ ਹੈ ਜੀ? ਸਾਹਮਣੇ ਕੈਮਰਾ।
ਪੰਕਜ ਕੁਮਾਰ ਜੀ।
ਹਾਂਜੀ, ਕੀ ਹੋਇਆ ਸੀਗਾ?
ਇਹ ਹੋਇਆ ਸੀਗਾ ਜੀ, ਅਸੀਂ ਆ ਰਹੇ ਸੀਗੇ ਸਿੱਧਕ ਪੈਲਸ ਤੋਂ ਜੀ, ਵਿਆਹ ਤੋਂ ਆ ਰਹੇ ਸੀਗੇ ਜੀ। ਵਿਆਹ ਤੋਂ ਆਂਦੇ ਆਂਦੇ ਜੀ, ਇਹ ਜਿਹੜਾ ਆਪਣਾ ਤਾਜਪੁਰ ਚੌਕ ਆਂਦਾ ਜੀ, ਤਾਜਪੁਰ ਚੌਕ ਤੋਂ ਆਂਦੇ ਹੀ ਜੀ ਉਹ ਸਾਡੇ ਪਿੱਛੇ ਲੱਗ ਗਏ ਸੀਗੇ ਜੀ।
ਕਿੱਥੇ ਕਰਕੇ?
ਇਹ ਜੀ ਆਪਣਾ ਜਿਹੜਾ ਮੇਨ ਰੋਡ ਆਂਦਾ ਜੀ Tajpur Road ਦਾ, ਜਿਹੜਾ ਪੁਲ ਦੇ ਥੱਲੋਂ ਉਹਨਾਂ ਨੇ ਸਾਨੂੰ ਗਾਈਡ ਕਰਨਾ ਸ਼ੁਰੂ ਕਰਤਾ। ਅਸੀਂ ਫਿਰ ਸਪੀਡ ਵਧਾਤੀ ਮੋਟਰਸਾਈਕਲ ਦੀ, ਸਾਨੂੰ ਲੱਗ ਗਿਆ ਪਤਾ ਕਿ ਇਹ ਕੁਛ ਹੈਗੇ ਆ, ਇਹ ਸਾਡੇ ਪਿੱਛੇ ਲੱਗੇ ਹੋਏ ਆ। ਅਸੀਂ ਗੱਡੀ ਦੀ ਸਪੀਡ, ਮੋਟਰਸਾਈਕਲ ਦੀ ਸਪੀਡ ਵਧਾ ਲਈ ਜੀ। ਜਦੋਂ ਸਪੀਡ ਵਧਾਈ ਤਾਂ ਉਹਨਾਂ ਨੇ ਵੀ ਸਪੀਡ ਵਧਾ ਲਈ। ਉਹਨਾਂ ਦੇ ਸੀਗੇ ਦੋ ਮੋਟਰਸਾਈਕਲ, ਇੱਕ 'ਚ ਇੱਕ ਸਵਾਰ ਸੀਗਾ, ਇੱਕ 'ਚ ਦੋ ਸਵਾਰ ਸੀਗੇ। ਇੱਕ ਜਿਹੜਾ ਸਵਾਰ ਸੀਗਾ ਉਹ ਤਾਂ ਸਾਨੂੰ ਗਾਈਡ ਕਰਦਾ ਕਰਦੇ ਅੱਗੇ ਨਿਕਲ ਗਿਆ। ਜਿਹੜਾ ਦੂਜਾ ਸਵਾਰ ਸੀਗਾ ਉਹ ਬੜੀ ਤੇਜ਼ ਨਾਲ ਸੀਗਾ, ਉਹ ਸਾਨੂੰ ਅੱਗੇ ਆ ਕੇ ਰੋਕ ਲਿਆ ਉਹਨੇ ਜੀ। ਜਦੋਂ ਅਸੀਂ ਸ਼ਨੀਦੇਵ ਮੰਦਿਰ ਦੇ ਕੋਲ ਆਏ, ਉੱਥੇ ਮੋੜ ਤੇ ਆਏ, ਕਿਸ਼ੋਰ ਜੂਸ ਵਾਲਾ ਹੈਗਾ ਜੀ, ਉੱਥੇ ਉਹਨੇ ਮੋੜ ਤੇ ਸਾਡੀ ਗੱਡੀ ਰੋਕ ਲਈ। ਉਹ ਆਪਣੀ ਗੱਡੀ ਉਹਦੇ ਅੱਗੇ ਲਾਤੀ। ਜਦੋਂ ਅਸੀਂ ਗੱਡੀ ਮੋੜਨ ਲੱਗੇ ਬਚਾਅ ਕਰਨ ਵਾਸਤੇ, ਗੱਡੀ ਸਾਡੀ ਉੱਥੇ ਗਈ ਗਿਰ, ਤਾਂ ਉਹਨੇ ਸਾਨੂੰ ਉੱਤੇ ਆਹ ਦਾਤ ਮਾਰਿਆ ਜੀ, ਹੈਲਮਟ ਤੇ ਮਾਰਿਆ, ਆਹ ਬਾਂਹ 'ਚ ਮਾਰਿਆ ਜੀ, ਮੇਰੇ ਬਾਂਹ 'ਚ ਵੀ ਲੱਗੀ ਹੈ।
ਨਾਲ ਮੋਟਰਸਾਈਕਲ ਤੇ ਮਾਰਿਆ ਜੀ, ਮੋਬਾਈਲ ਵੀ ਮੇਰਾ ਖੋਹ ਲਿਆ ਜੀ।
ਨਹੀਂ, ਬਾਂਹ ਦੇ ਵਿੱਚ ਜਿਹੜਾ ਦਾੰਤ ਮਾਰਿਆ, ਕਿਤੇ ਸੱਟ ਲੱਗੀ ਹੋਈ ਹੈ ਇਸ ਟਾਈਮ?
ਸੱਟ ਜੀ, ਸੱਟ ਨਹੀਂ ਲੱਗੀ, ਸੁੱਜ ਗਿਆ ਜੀ।
ਹੂੰ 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 ਤੇ ਮਤਲਬ ਕੀ ਲੱਗਦਾ ਤੁਹਾਨੂੰ, ਕਿੱਥੋਂ ਆ ਰਹੇ ਸੀਗੇ
ਕੋਟ ਪੈਂਟ ਪਾਇਆ ਸੀ ਨਾ ਜੀ, ਆਹ ਲੱਗਿਆ ਜੀ, ਇਹ ਸੁੱਜ ਗਿਆ ਜੀ। ਕੌਣ ਜੀ?
ਤੁਸੀਂ?
ਮੈਂ ਤਾਂ ਆ ਰਿਹਾ ਸੀਗਾ ਜੀ ਪੈਲਸ ਤੋਂ, ਵਿਆਹ ਤੋਂ ਆ ਰਿਹਾ ਸੀਗਾ ਜੀ।
ਤੇ ਕਿੰਨੇ ਵਜੇ ਰਾਤ ਦੀ ਘਟਨਾ ਹੈ?
ਇਹ ਹੈ ਜੀ 2 ਵਜੇ ਰਾਤ ਦੀ।
2 ਵਜੇ ਰਾਤ ਨੂੰ ਉੱਥੇ ਕੋਈ ਪੀਸੀਆਰ ਦਾ ਗੇੜਾ ਸੀਗਾ Tajpur Road ਤੇ ਰਾਤ ਨੂੰ?
ਨਹੀਂ ਜੀ, ਨਹੀਂ ਜੀ, ਉਹ ਪੀਸੀਆਰ ਦਾ ਗੇੜਾ ਨਹੀਂ ਸੀਗਾ ਜੀ। ਉਧਰੋਂ ਜਦੋਂ ਅਸੀਂ ਆਂਦੇ ਪਏ ਸੀਗੇ, ਜਦੋਂ ਰੌਲਾ ਪਾਇਆ, ਸਾਡੇ ਭਰਾ ਸੀਗੇ, ਤਾਂ ਉਹਨੇ ਜਿਹੜੇ ਚੋਰ ਦੇ ਪਿੱਛੇ ਭੱਜੇ ਤੇ ਚੋਰ ਨੂੰ ਜਦੋਂ ਦੋ ਚਾਰ ਇੱਟਾਂ ਮਾਰੀਆਂ ਤਾਂ ਉਹ ਆਪਣਾ ਬਾਈਕ ਛੱਡ ਕੇ ਚਲੇ ਗਏ।
ਹੂੰ
ਬਾਈਕ ਛੱਡ ਕੇ ਗਏ, ਫਿਰ ਉਹਦੇ ਪਿੱਛੇ ਪਿੱਛੇ ਪੀਸੀ ਉਹ ਆ ਗਏ, ਆਪਣੇ ਪੱਤਰਕਾਰ ਵੀ ਆਏ ਸੀਗੇ।
ਤੁਹਾਡੇ ਨਾਲ ਕਿੰਨਾ ਪਰਿਵਾਰ ਸੀਗਾ?
ਮੇਰੇ ਨਾਲ ਜੀ ਮੇਰੀ ਬੀਵੀ ਸੀਗੀ, ਮੇਰੇ ਦੋ ਬੱਚੇ ਸੀਗੇ।
ਤੇ ਕਿੱਦਾਂ ਮਤਲਬ ਤੁਸੀਂ ਫਿਰ ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਦਿੱਤੀ ਉਸ ਟਾਈਮ, ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੀ।
ਕਿਹੜੇ ਥਾਣੇ?
ਇਹ ਆਪਣਾ ਜੀ 7 ਨੰਬਰ ਜਿਹੜਾ ਆਪਣਾ ਵਰਧਮਾਨ ਚੌਕੀ ਹੈ ਜੀ, ਉੱਥੇ ਜਾ ਕੇ ਰਿਪੋਰਟ ਲਿਖਾਈ ਹੈ ਜੀ। ਸ਼ਾਮ 3 ਵਜੇ ਜਾ ਕੇ ਰਿਪੋਰਟ ਲਿਖਾਈ ਜੀ। ਉਹਨਾਂ ਦੀ ਜਿਹੜੀ ਬਾਈਕ ਸੀਗੀ ਉਹ ਵੀ ਉੱਥੇ ਜਾ ਕੇ ਜਮ੍ਹਾਂ ਕਰਾਤੀ।
ਨਹੀਂ, ਉਹਨਾਂ ਦੀ ਬਾਈਕ ਜਿਹੜੀ ਫੜੀ ਗਈ ਹੈ?
ਹਾਂਜੀ, ਫੜੀ ਗਈ ਹੈ ਜੀ।
ਤੇ ਉਹ ਜਿਹੜਾ ਚੋਰ ਸੀਗੇ ਉਹ ਕਿੱਦਾਂ ਭੱਜ ਗਏ?
ਉਹ ਭੱਜ ਗਏ ਜੀ, ਉਹ ਹੱਥ ਨਹੀਂ ਲੱਗੇ।
ਕਿੱਦਾਂ ਕਿਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ?
ਉਹ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਕਿ ਥੋੜਾ ਮਾਰ ਮੁਰ ਕੇ ਇਹਨੂੰ ਫੜੀਏ। ਸਾਡੇ ਵੀ ਭਰਾ ਸੀਗੇ ਨਾਲ, ਉਹਨਾਂ ਨੇ ਵੀ ਕੋਸ਼ਿਸ਼ ਬਹੁਤ ਕੀਤੀ ਤੇ ਉਹਨਾਂ ਨੇ ਦੋ ਚਾਰ ਇੱਟਾਂ ਮਾਰੀਆਂ, ਜਦ ਕਿ ਉਹਦੇ ਪਿੱਛੇ ਫਿਰ ਗਏ, ਉਹ ਫਿਰ ਦੁਬਾਰਾ ਦਾਤ ਲੈ ਕੇ ਸਾਡੇ ਪਿੱਛੇ ਪਿੱਛੇ ਆਉਣ ਲੱਗ ਗਿਆ ਸੀਗਾ। ਲੇਕਿਨ ਤਾਂ ਵੀ ਸਾਡੇ ਭਰਾ ਪਿੱਛੇ ਨਹੀਂ ਹਟੇ, ਦੋ ਚਾਰ ਇੱਟਾਂ ਮਾਰੀਆਂ, ਉਹ ਫਿਰ ਇੱਕ ਤਾਂ ਪਹਿਲੇ ਕੱਪ ਭੱਜ ਗਿਆ ਸੀ ਮੋਬਾਈਲ ਲੈ ਕੇ ਸਾਡਾ ਜੀ। ਜਿਹੜਾ ਦੂਜਾ ਮੋਟਰਸਾਈਕਲ ਚਲਾਉਂਦਾ ਪਿਆ ਸੀਗਾ, ਉਹਦੀ ਮੋਟਰਸਾਈਕਲ ਜਦੋਂ ਬੰਦ ਹੋਈ ਹੈ ਤਾਂ ਉਹਨੂੰ ਪਤਾ ਲੱਗ ਗਿਆ ਕਿ ਸਾਨੂੰ ਘੇਰਾ ਪੈ ਗਿਆ ਜੀ। ਉਹ ਵੀ ਫਿਰ ਫਰਾਰ, ਮੌਕੇ ਤੇ ਫਰਾਰ ਹੋ ਗਿਆ।
ਤੇ ਕਿੱਦਾਂ ਕੀ ਤੁਹਾਡੇ ਹਿਸਾਬ ਨਾਲ ਕਿੰਨੀ ਉਮਰ ਹੋਣੀ ਆ ਉਹ ਜਿਹੜੇ ਜਿਨ੍ਹਾਂ ਨੇ?
ਘੱਟ ਤੋਂ ਘੱਟ ਜੀ ਉਹਦੀ ਜ਼ਿਆਦਾ ਨਹੀਂ ਉਮਰ ਜੀ, 25 ਜਾਂ 26 ਸਾਲ ਦੀ ਹੋਣੀ।
ਤੇ ਤੁਹਾਡੇ ਕੋਲੋਂ ਕੋਈ ਸਮਾਨ ਵੀ ਖੋਇਆ ਉਹਨਾਂ ਨੇ?
ਹਾਂਜੀ, ਮੇਰੇ ਕੋਲ ਇੱਕ ਮੋਬਾਈਲ ਲਿੱਤਾ ਜੀ, 10,000 ਰੁਪਏ ਜੇਬ 'ਚ ਸੀਗਾ ਜੀ, ਉਹ ਲੈ ਲਿਆ ਜੀ।
ਕੀ ਆਸ਼ਵਾਸਨ, ਕੀ ਪ੍ਰਸ਼ਾਸਨ ਅੱਗੇ ਕੀ ਮੰਗ ਹੈ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜਿਹੜੇ ਆਪਣਾ Tajpur Road ਹੈ ਜੀ, ਅੱਜ ਤੋਂ ਪਹਿਲਾਂ ਬਹੁਤ ਵਧੀਆ ਸੀਗਾ, ਲੇਕਿਨ ਹੁਣ ਜਿਹੜੇ ਹਾਲਾਤ ਨੇ ਜੀ, ਬੰਦਾ ਬਾਹਰ ਨਹੀਂ ਨਿਕਲ ਸਕਦਾ। ਇੰਨੇ ਪ੍ਰਸ਼ਾਸਨ ਆਏ, ਹਫ਼ਤੇ ਪਹਿਲਾਂ ਵੀ ਇੱਕ ਕਾਂਡ ਹੋਇਆ ਜੀ, ਕਿਸੇ ਨੇ ਬੋਲਿਆ ਨਹੀਂ ਹੈਗਾ। ਲੇਕਿਨ ਹਰ ਆਪਣਾ ਜਿਹੜਾ ਹੈਗਾ ਆ ਜਿਹੜੀ ਪੁਲੀ ਹੈਗੀ ਜੀ, ਜਿਹੜੀ ਜੇਲ੍ਹ ਦੇ ਕੋਲ ਪੁਲੀ ਹੈ ਜੀ, ਉੱਥੇ ਬੜੇ ਕਾਰਨਾਮੇ ਹੁੰਦੇ ਆ ਜੀ। ਉੱਥੇ ਬੰਦਾ 7 ਵਜੇ ਤੋਂ ਬਾਅਦ ਨਹੀਂ ਜਾ ਸਕਦਾ ਜੀ। ਉੱਥੇ ਜਦੋਂ ਵੀ ਜਾਂਦੇ ਆ ਕੋਈ ਨਾ ਕੋਈ ਲੁੱਟ ਮਾਰ ਹੋ ਹੀ ਜਾਂਦੀ ਹੈ ਜੀ।
ਬਿਲਕੁਲ, ਸੋ ਦੱਸ ਦਿੰਦੇ ਹਾਂ ਤੁਹਾਨੂੰ ਕਿ ਪ੍ਰਸ਼ਾਸਨ ਦਾ ਜਿਹੜਾ ਖੌਫ ਹੈ ਉਹ ਚੋਰਾਂ ਦੇ ਅੰਦਰ ਬਿਲਕੁਲ ਹੀ ਖਤਮ ਹੋ ਚੁੱਕਿਆ ਹੈ। ਪ੍ਰਸ਼ਾਸਨ ਦਾ ਖੌਫ ਉਹਨਾਂ ਅੰਦਰ ਖਤਮ ਹੁੰਦਾ ਨਜ਼ਰ ਆ ਰਿਹਾ। ਰਾਤ ਨੂੰ ਬੇਖੌਫ ਚੋਰ ਜਿਹੜੇ ਨੇ, ਜਿਹੜੇ ਨੌਜਵਾਨ, ਉਹਨਾਂ ਵੱਲੋਂ ਦੱਸਿਆ ਜਾਂਦਾ ਕਿ ਉਹਨਾਂ ਦੀ ਉਮਰ ਤਕਰੀਬਨ ਕਿੰਨੀ ਕੀ ਹੋਣੀ ਉਹਨਾਂ ਦੀ?
ਘੱਟ ਤੋਂ ਘੱਟ 26 ਜਾਂ 27 ਸਾਲ ਦੀ ਹੋਣੀ ਜੀ।
ਬਿਲਕੁਲ, ਸੋ ਨੌਜਵਾਨ ਯੂਥ ਜਿਹੜਾ ਹੈ ਉਹ ਕਿਸ ਤਰੀਕੇ ਕਿਸ ਦਲਦਲ ਦੇ ਵਿੱਚ ਧਸ ਰਿਹਾ ਲਗਾਤਾਰ, ਉਹਨਾਂ ਦੇ ਅੰਦਰ ਜਿਹੜਾ ਪ੍ਰਸ਼ਾਸਨ ਦਾ ਖੌਫ ਖਤਮ ਹੁੰਦਾ ਨਜ਼ਰ ਆ ਰਿਹਾ ਹੈ। Tajpur Road ਦੀ ਕਈ ਵਾਰਦਾਤਾਂ ਇਦਾਂ ਦੀ ਨਜ਼ਰ ਆਈਆਂ ਸਾਹਮਣੇ। ਹੁਣ ਪ੍ਰਸ਼ਾਸਨ ਦੇ ਉੱਤੇ ਸਵਾਲ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਦਾ ਡਰ ਉਹਨਾਂ ਦੇ ਅੰਦਰ ਕਿਉਂ ਨਹੀਂ ਨਜ਼ਰ ਆ ਰਿਹਾ, ਕਿਉਂਕਿ Tajpur Road ਕਾਫੀ ਵੱਡਾ ਰੋਡ ਹੈ, ਤਾਂ ਇੱਕ ਉਹਨੂੰ ਹਾਈਵੇ ਰੋਡ ਵੀ ਕਿਹਾ ਜਾ ਸਕਦਾ ਹੈ, ਕਿਉਂਕਿ ਕਾਫੀ ਆਵਾਜਾਈ ਜਿਹੜੀ ਉਸ ਰੋਡ ਦੇ ਉੱਤੇ ਹੁੰਦੀ ਹੈ। ਤਾਂ ਰਾਤ ਨੂੰ ਵੀ ਜਿਹੜਾ ਉਸ ਰੋਡ ਦੇ ਉੱਤੇ ਪ੍ਰਸ਼ਾਸਨ ਦਾ ਜਿਹੜਾ ਗੇੜਾ ਉਹ ਕਿਤੇ ਨਾ ਕਿਤੇ ਨਹੀਂ ਨਜ਼ਰ ਆਉਂਦਾ, ਜਿਸ ਕਰਕੇ ਚੋਰਾਂ ਨੇ ਜਿਹੜੇ ਆਪਣੇ ਹੌਸਲੇ ਉਹਨਾਂ ਦੇ ਜਿਹੜੇ ਲਗਾਤਾਰ ਬੁਲੰਦ ਹੁੰਦੇ ਨੇ ਤਾਂ ਉਹ ਜਿਹੜੇ ਆਪਣਾ ਕੰਮ ਕਰਨ ਦੇ ਵਿੱਚ ਜਿਹੜਾ ਆਪਣੇ ਕਾਮਯਾਬ ਹੋ ਜਾਂਦੇ ਨੇ। ਪਰ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਉਹ ਜਿਹੜੀ ਮੋਟਰਸਾਈਕਲ ਹੈ ਉਹ ਅਸੀਂ ਫੜ ਲਿੱਤੀ ਗਈ ਤੇ ਉਹ ਮੋਟਰਸਾਈਕਲ ਨੂੰ ਜਿਹੜਾ ਡਿਵੀਜ਼ਨ ਨੰਬਰ 7 ਦੇ ਵਿੱਚ ਜਿਹੜਾ ਜਮ੍ਹਾਂ ਕਰਾ ਦਿੱਤਾ। ਪਰ ਪ੍ਰਸ਼ਾਸਨ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੱਕ ਜਿਹੜੀ ਕੀ ਕਾਰਵਾਈ ਕੀਤੀ ਗਈ ਹੈ। ਸੋ ਡਿਵੀਜ਼ਨ ਨੰਬਰ 7 ਨੂੰ ਫੋਨ ਕਰ ਰਹੇ ਹਾਂ, ਇੰਸਪੈਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਹੈਲੋ।
ਹਾਂਜੀ, ਜੈਨ ਸਰ।
ਹਾਂਜੀ।
ਸਰ, Ludhiana Live ਤੋਂ ਨਿਤਿਨ ਤਿਵਾੜੀ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ ਹਾਂਜੀ।
ਸਰ, ਇੱਕ Tajpur Road ਦੇ ਵਿੱਚ ਕੱਲ ਰਾਤ 2 ਵਜੇ ਦੇ ਕਰੀਬ ਘਟਨਾ ਘਟੀ ਹੈ।
ਹਾਂਜੀ।
ਸਰ, ਚੋਰੀ ਦੀ ਵਾਰਦਾਤ ਹੋਈ ਹੈ। ਸਰ, ਕੀ ਮਾਮਲਾ ਸੀਗਾ, ਪੂਰਾ ਬਰੀਫ ਕਰ ਸਕਦੇ ਹੋ ਸਰ?
ਨਹੀਂ ਜੀ, ਕਿਹੜਾ ਭਲਾ?
ਸਰ, Tajpur Road ਦੇ ਵਿੱਚ ਰਾਤ 2 ਵਜੇ ਦੇ ਕਰੀਬ।
ਉਹ ਕਰ ਰਹੇ ਆ ਜੀ, ਇਹ ਤਹਿਕੀਕਾਤ ਚੱਲਦੀ ਪਈ ਹੈ।
ਸਰ, ਪਰਿਵਾਰ ਵੱਲੋਂ ਕਿਹਾ ਜਾਂਦਾ ਮੋਟਰਸਾਈਕਲ ਜਿਹੜਾ ਫੜਾ ਦਿੱਤਾ ਗਿਆ ਤੇ ਹਲੇ ਤੱਕ ਕੁਝ
ਉਹ ਭਾਈ ਤਹਿਕੀਕਾਤ ਦਾ ਇਹੀ ਮਤਲਬ ਹੈ ਨਾ, ਮੇਰਾ ਅੱਗੇ ਤਫਤੀਸ਼ ਚੱਲਦੀ ਪਈ, ਦੱਸ ਦਿਓ ਤੁਹਾਨੂੰ, ਦੱਸ ਦਿੰਦੇ ਕੋਈ।
ਸਰ, ਹਲੇ ਕੁਝ ਪਤਾ ਨਹੀਂ ਲੱਗਿਆ?
ਲੱਗੇ ਹੋਏ, ਟੀਮ ਭੇਜੀ ਹੋਈ, ਹਾਂਜੀ।
ਅੱਛਾ, ਤੇ ਸਰ, ਕੀ ਇਨਸਾਫ ਦਿੱਤਾ ਜਾਊਗਾ ਪਰਿਵਾਰ ਨੂੰ?
ਭੇਜੀ।
ਪਰਿਵਾਰ ਵੱਲੋਂ ਕਿਹਾ ਗਿਆ ਕਿ
ਕੋਈ ਨਹੀਂ, ਕਾਰਵਾਈ ਕਰ ਰਹੇ ਆ, ਦੱਸ ਦਿੰਦੇ ਹਾਂ ਤੁਹਾਨੂੰ, ਬੰਦੇ ਫੜ ਰਹੇ ਆ, ਦੱਸ ਦਿੰਦੇ।
ਠੀਕ ਹੈ ਜੀ, ਬਿਲਕੁਲ। ਸੋ ਦੇਖ ਸਕਦੇ ਹੋ ਤੁਸੀਂ ਕਿ ਡਿਵੀਜ਼ਨ ਨੰਬਰ 7 SHO ਨਾਲ ਗੱਲ ਕੀਤੀ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਤਫਤੀਸ਼ ਜਿਹੜੀ ਆ ਕਰ ਰਹੇ ਆ, ਕਾਰਵਾਈ ਉਸ ਤੋਂ ਬਾਅਦ ਕੀਤੀ ਜਾਊਗੀ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਤਫਤੀਸ਼ ਕਰ ਰਹੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ, ਜਦੋਂ ਇਨਵੈਸਟੀਗੇਸ਼ਨ ਦੌਰਾਨ ਜਦੋਂ ਵੀ ਪਤਾ ਲੱਗਦਾ ਤਾਂ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਦੇਖਦੇ ਰਹੋ Ludhiana Live, managing cameraman Ammy ਨਾਲ। ਧੰਨਵਾਦ।